ਵੀਰੇ ਸਟੈਚ ਅੱਡਰ ਬਿਲਕੁਲ,
ਇਹ ਇਹ ਵੀ ਗੱਲ ਤੇਰੀ ਸਹੀ ਹੈ। ਬਾਕੀ ਇੱਕ ਗੱਲ ਹੋਰ ਦੱਸ, ਪੱਚੀ ਛੱਬੀ ਕਿਲੋ ਕਹਿ ਕੇ ਦੇਵੇਗਾ,
ਕਿਉਂਕਿ ਬਰੀਡ ਕੁਆਲਿਟੀ ਵੀਰੇ ਆਪਾਂ ਦੇਖ, ਆਪਾਂ ਬਾਰ-ਬਾਰ ਆਪਣੀ ਚੀਜ਼ ਦੀ ਸਿਫਤ ਕਰਨੀ ਮਾੜੀ ਹੁੰਦੀ ਆ।
ਮਾੜੀ ਹੁੰਦੀ ਹੈ ਜੀ। ਕਰਾਂ ਆਪਾਂ ਤੋਰ ਦਿਖਾ ਦਈਏ ਗਾਂ ਦੀ ਜਿਹੜੀ, ਤੁਸੀਂ ਇਹ ਚੈੱਕ ਕਰ ਲਓ ਹਨਾ, ਕਈ ਵਾਰੀ ਹੁੰਦੀਆਂ ਲੱਤਾਂ ਲੁੱਤਾਂ 'ਚ। ਠੀਕ ਹੈ,
ਹਾਂ, ਇਹ ਡੈਨਮਾਰਕ ਮਿੱਗ ਦੇ ਸੀਮਨ ਦੀ ਆ ਭਰਾ, ਤੇ ਮਿੱਗ ਦੇ ਸੀਮਨ ਦੀ ਐਰ ਸ਼ਹਿਰ ਚ ਆ ਗਈ ਵੀਰੇ, ਐਰ ਸ਼ਹਿਰ ਚ।
ਡੈਨਮਾਰਕ ਮਿੱਗ ਦੇ ਹੈਗੀ ਕਿ ਕਿਹੜੀ ਐਚ ਐਫ ਇਹ? ਅੱਛਾ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਾਈ ਪ੍ਰਦੀਪ ਕੋਲੇ ਪਹੁੰਚੇ ਹੈਗੇ ਤੇ ਅੱਜ ਜਿਹੜੇ ਹੈਗਾ ਬਾਈ ਕੋਲੇ ਟੌਪ ਦੇ ਜਾਨਵਰ ਆਪਾਂ ਤੁਹਾਨੂੰ ਪਿੱਛੇ ਵੀ ਦਿੰਦੇ ਆ ਹਨਾ, ਇਹ ਵੀ ਦਿਖਾਵਾਂਗੇ। ਪਹਿਲਾਂ ਆਪਾਂ ਬਾਈ ਦਾ ਸਵਾਗਤ ਕਰ ਲਈਏ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਪ੍ਰਦੀਪ ਹੁਣ ਐਂ ਦੱਸ, ਪਹਿਲਾਂ ਤਾਂ ਜਿਹੜੇ ਪਿੰਡ ਆਪਾਂ ਖੜੇ ਆ ਤੇਰੀ ਲੋਕੇਸ਼ਨ ਦੱਸ ਪ੍ਰੋਪਰ।
ਤਕਰੀਬਨ ਵੀਰੇ ਆਪਾਂ ਨੂੰ ਸਾਰੇ ਜਾਣਦੀ ਆ ਵੈਸੇ ਤਾਂ। ਆਪਣਾ ਪਿੰਡ ਦਾ ਨਾਂ ਹੈਗਾ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ ਪੈ ਜਾਂਦਾ।
ਠੀਕ ਹੈ, ਠੀਕ ਹੈ,
ਮੰਨ ਕੇ ਇਹ ਵੀ ਧਨੌਲਾ ਮੰਡੀ ਦੇ ਜਮਾ ਨਾਲ ਰਹਿ ਜਾਂਦਾ ਆਪਣਾ ਪਿੰਡ, ਜਿਹੜਾ ਬੜਬਰ ਵਾਲਾ ਮੇਨ ਟੋਲ ਪਲਾਜ਼ਾ ਹੈਗਾ ਐਨ ਐਚ ਸੱਤ, ਇਹਦੇ ਨਾਲ ਚਾਰ ਕਿਲੋਮੀਟਰ ਤੇ ਆਪਣਾ ਪਿੰਡ।
ਧਨੌਲਾ ਮੰਡੀ ਦੇ ਨਾਲ ਰਹਿ ਜਾਂਦਾ। ਠੀਕ ਹੈ, ਅੱਛਾ ਠੀਕ ਹੈ। ਤੇ ਪ੍ਰਦੀਪ ਅੱਜ ਆਪਾਂ ਨਾ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਦਰਸ਼ਕੋ, ਪਹਿਲਾਂ ਆਪਾਂ ਅੱਜ ਬਾਈ ਦੀਆਂ ਦੋ ਦੋ ਵੀਡੀਓ ਬਣਾਵਾਂਗੇ। ਇੱਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਹ ਗਾਵਾਂ ਦਿਖਾਵਾਂਗੇ ਤੇ ਦੂਜੀ ਚ ਦਿਖਾਵਾਂਗੇ ਆਪਾਂ ਮੱਝਾਂ ਕੱਲੀਆਂ। ਤੇ ਪ੍ਰਦੀਪ ਬਾਈ ਇਹ ਆਪਾਂ ਗਾਈਆਂ ਦੀ ਗੱਲ ਕਰੀਏ ਹਨਾ, ਤੇ ਆਪਾਂ ਪਹਿਲਾਂ ਗਾਂ ਤੋਰ ਕੇ ਦਿਖਾਈਏ ਦਰਸ਼ਕਾਂ ਨੂੰ ਤੇ ਪ੍ਰੋਪਰ ਡਿਟੇਲ ਦੇ ਦਈਏ ਹਨਾ।
ਹਾਂ ਬਾਈ, ਹਾਂ ਦਿਖਾਓ ਬਾਈ, ਦਿਖਾਓ। ਹਾਂ ਵੀਰੇ, ਹਾਂ।
ਤੇ ਆਜੋ ਵੀ ਮਿੱਤਰੋ, ਆਪਾਂ ਤੁਹਾਨੂੰ ਜਿਹੜੀ ਚੰਗੇ ਕੱਦ ਕਾਠ ਵਾਲੀ ਤੇ ਲੇਵੇ ਵਾਲੀ ਆਪਾਂ ਗਾਂ ਦਿਖਾਉਣੇ ਆ। ਲੈ ਵੀ ਮਿੱਤਰੋ, ਜਿਹੜੀ ਹੁਣ ਆਪਾਂ ਗਾਂ ਦਿਸੀ ਜਾਂਦੀ ਹੈ ਤੁਹਾਨੂੰ, ਇਹਦੀ ਆਪਾਂ ਪ੍ਰੋਪਰ ਜਾਣਕਾਰੀ ਲੈਣੇ ਆ ਬਾਈ ਤੋਂ। ਤੁਸੀਂ ਇਹ ਦੇਖ ਲਓ ਗਾਂ ਦਾ ਜਿਹੜਾ ਹੈਗਾ ਲੇਵੇ ਤੋਂ, ਬਾਕੀ ਇਹਦੀ ਸਿਫਤਾਂ ਕਰਨ ਦੀ ਲੋੜ ਨਹੀਂ, ਗਾਂ ਆਪ ਹੀ ਦੱਸਦੀ ਹੈ। ਪ੍ਰਦੀਪ ਬਾਈ ਕਿਵੇਂ ਆ, ਮੈਨੂੰ ਐ ਦੱਸ, ਇਹਦੀ ਡਿਟੇਲ ਦੱਸ।
ਇਹ ਬਾਈ ਆਪਣੀ ਪਰਸੋਂ ਸੂਈ ਆ ਬਾਈ ਰਮਨ ਇਹ, ਤੇ ਇਹਨੇ ਬੱਚਾ ਦਿੱਤਾ ਮੇਲ ਆ, ਤੇ ਜੇਰ ਵਗੈਰਾ ਡਾਨਾ।
ਅੱਛਾ ਠੀਕ ਹੈ,
ਤੇ ਹੁਣ ਮੰਨ ਕੇ ਆਪਣੇ ਕੋਲੋਂ ਇਹ ਆਪਾਂ ਪ੍ਰੋਪਰ ਸਾਰੀ ਖਾਲੀ ਨਹੀਂ ਕਰੀ, ਵੀਹ ਕਿਲੋ ਜਮਾ ਬੋਲੇ ਤੋਂ ਸਟਾਰਟਿੰਗ ਆ।
ਵੀਹ ਕਿਲੋ ਤੋਂ।
ਹਾਂ, ਕਾਰਨ ਕੀ ਆ, ਉਹਨਾਂ ਦਾ ਲੇਵਾ ਸਾਰਾ ਆਪਾਂ ਕੋਈ ਖਾਲੀ ਨਹੀਂ ਕਰੀ। ਆਪਾਂ ਕਹਿ ਦਈਏ ਵੀਰੇ ਸਾਰੀ ਖਾਲੀ ਕਰੀ ਆ, ਕਾਰਨ ਕੀ ਆ ਵੀ ਪਸ਼ੂ ਤਾਜ਼ਾ ਸੂੰਦਾਗਾ, ਵੀ ਦਿੱਕਤ ਪ੍ਰੋਬਲਮ ਆ ਜਾਂਦੀ ਆ ਕਈ ਵਾਰ ਹਨਾ, ਵੀ ਕੈਲਸ਼ੀਅਮ ਤੋੜ ਗਿਆ ਜਾਂ ਕਿੱਦਾਂ।
ਠੀਕ ਹੈ, ਅੱਛਾ ਅੱਛਾ ਠੀਕ ਹੈ,
ਇਹ ਬੱਚੀ ਦੁੱਧ ਦਾ ਦੂਗੀ ਬਾਈ ਰਮਣੇ ਚਾਲੀ ਤੋਂ ਪਲੱਸ, ਪਰ ਆਪਾਂ ਵੀਰੇ ਪੈਂਤੀ ਕਿਲੋ ਕਹਿ ਕੇ ਦੇਵਾਂਗੇ, ਕਿਉਂਕਿ ਆਪਾਂ ਨੂੰ ਇਹ ਆ ਵੀ ਆਪਾਂ ਨੂੰ ਕੱਲ ਨੂੰ ਕਿਸੇ ਚੀਜ਼ ਦਾ ਕੋਈ ਲਾਂਭਾ ਨਾ।
ਠੀਕ ਹੈ,
ਹਾਂ, ਪਰ ਆਪਣੇ ਆਪਣੇ ਦੱਸਣ ਦੀ ਜ਼ਰੂਰਤ ਨਹੀਂ ਵੀ ਇਹ ਆਪਣੇ ਆਪ ਦੱਸਦੀ ਆ ਵੀ ਮੈਂ ਕੀ ਦੁੱਧ ਦੇਵਾਂਗੀ ਕਿੱਦਾਂ।
ਪੈਂਤੀ ਕਿਲੋ ਕਹਿ ਕੇ ਦੇਵਾਂਗੇ। ਤੇ ਇਹ ਇਹ ਗੱਲ ਤੇਰੀ ਸਹੀ ਆ ਹਨਾ, ਬਾਕੀ
ਹਾਂ, ਅੱਗੇ ਪਿੱਛੇ ਦਾ ਤਾਂ ਵੀਰੇ ਸਟੈਚ ਅੱਡਰ ਬਿਲਕੁਲ
ਇਹ ਇਹ ਵੀ ਗੱਲ ਤੇਰੀ ਸਹੀ ਹੈ। ਬਾਕੀ ਇੱਕ ਗੱਲ ਹੋਰ ਦੱਸ ਪ੍ਰਦੀਪ ਹਨਾ, ਵੀ ਥਣਾ ਥੁਣਾ ਦਾ ਸਾਈਜ਼ ਸੂਜ ਜਿਹੜਾ ਬਹੁਤ ਚੰਗਾ।
ਵੀਰੇ, ਜਿਹਦੇ ਉਰਲੇ ਥਣ ਤੇ ਆਪਾਂ ਕੈਮਰਾ ਲਾਏਗਾ ਤੈਨੂੰ ਪਰਲਾ ਨਹੀਂ ਦਿਸੂਗਾ, ਪਰਲੇ ਤੇ ਲਾਏਗਾ ਉਰਲੇ, ਇੰਨੇ ਮੰਨ ਕੇ ਲਾਈਨਿੰਗ ਦੇ ਵਿੱਚ ਲੱਗੇ ਹੋਏ।
ਠੀਕ ਹੈ, ਠੀਕ ਹਾਂ। ਬਾਕੀ ਤੋਰੀ ਕਰਾਂ ਮਾੜੀ ਜੀ ਕਰਾਂ, ਆਪਾਂ ਤੋਰ ਦਿਖਾ ਦਈਏ ਗਾਂ ਦੀ ਜਿਹੜੀ, ਤੁਸੀਂ ਇਹ ਚੈੱਕ ਕਰ ਲਓ ਹਨਾ, ਕਈ ਵਾਰੀ ਹੁੰਦੀਆਂ ਲੱਤਾਂ ਲੁੱਤਾਂ 'ਚ ਫਾਲਟ ਆ ਜਾਂਦਾ, ਉਹ ਵੀ ਤੁਸੀਂ ਨੂੰ ਦੇਖਣ ਨੂੰ ਨਹੀਂ ਮਿਲੂਗਾ ਇਸ ਗਾਂ ਦੇ ਵਿੱਚੋਂ। ਟੌਪ ਦੀ ਬਰੀਡ ਹੈਗੀ, ਜੇ ਕਿਸੇ ਚੰਗੇ ਫਾਰਮ ਵਾਲੀ ਆ ਹਨਾ, ਬਾਈ ਨਾਲ ਸੰਪਰਕ ਕਰ ਲਿਓ ਜਰੂਰ। ਤੇ ਇਹ ਗਾਂ ਤੁਹਾਨੂੰ ਮੈਂ ਇਹ ਗੱਲ ਕਹਿਣਾ ਵੀ ਚੰਗੀ ਰਹੂਗੀ, ਮਾੜੀ ਨਹੀਂ ਰਹਿੰਦੀ। ਪ੍ਰਦੀਪ ਰੇਟ ਦੱਸ ਦੇ ਹੁਣ ਕਰਾਂ,
ਰੇਟ ਬਾਈ ਜਮਾ ਦੇਖ, ਜਦੋਂ ਮੁੱਲ ਵੀ ਕਰੀ ਜਾਣਾ ਆਪਾਂ, ਦੇਖ ਜਿਹੜੇ ਵੀ ਰੇਟ ਕਰਾਂਗੇ ਵੀਰੇ ਜਮਾ ਜੈਨੂਅਨ ਦੇਣ ਲੈਣ ਵਾਲੇ ਰੇਟ ਕਰਾਂਗੇ।
ਮੈਂ ਤੈਨੂੰ ਇਹ ਗੱਲ ਦੱਸਦਾ ਵੀ ਹਾਂ ਹਾਂ
ਤੇ ਇਹਦੇ ਬੱਚੀ ਬਾਈ ਜੀ ਆਪਾਂ ਜਮਾ ਜੈਸ ਔਰ ਨੋ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਲੈਣਾਗਾ, ਬਸ ਮੁੱਲ ਨਹੀਂ ਕਰਨਾ ਤਾਂ ਦੋ ਵੀ ਕਰ ਦੋ, ਉਹਦਾ ਕੋਈ ਫਾਇਦਾ ਨਹੀਂ।
ਲੈਣਾ ਹੈਗਾ ਬਸ ਹੋ ਜਾ ਕਰਾਂ ਬਸ ਠੀਕ ਹੈ, ਠੀਕ ਹੈ। ਚੱਲ ਕਰਾਂ ਹੁਣ ਇਹਦਾ ਡੱਬੀ ਦਾ ਦੱਸ ਸਾਨੂੰ, ਇਹ ਬੰਨਿਆ ਭਰਾਵਾ।
ਇਹ ਵੀਰੇ ਚੌ ਚੌਗੀ ਬੱਚੀ ਆ ਬਾਈ, ਫਸਟ ਟਾਈਮਰ, ਇੱਕ ਹਫਤਾ ਬਾਕੀ ਆ।
ਅੱਛਾ ਠੀਕ ਹੈ,
ਅੱਡਰ ਮੰਨ ਹੁਣ ਸਵੈਲਿੰਗ ਪਾਉਣੀ ਸਟਾਰਟ ਕਰੀ ਆ ਇਹਨੇ।
ਠੀਕ ਹੈ,
ਆ ਮੰਨ ਕੇ ਵੀ ਬੱਚੀ ਦੀ ਬਰੀਡ ਕੁਆਲਿਟੀ ਸਾਰਾ ਵੀਰੇ ਪ੍ਰੋਪਰ ਸਾਰਾ ਫਾਰਮ ਦਾ ਰਿਕਾਰਡ ਹੈ ਇਹਦਾ, ਮੰਨ ਕੇ ਬੱਚੀ ਦੁੱਧ ਤਾਂ ਦੇਊਗੀ ਵੀਰੇ ਇਹ ਤੀਹ ਤੋਂ ਉੱਪਰ ਰਮਨ, ਪਰ ਵੀਰੇ ਆਪਾਂ ਪੱਚੀ ਛੱਬੀ ਕਿਲੋ ਹੀ ਕਹਿ ਕੇ ਦਵਾਂਗੇ, ਕਿਉਂਕਿ ਬਰੀਡ ਕੁਆਲਿਟੀ ਵੀਰੇ ਆਪਾਂ ਦੇਖ, ਆਪਾਂ ਬਾਰ-ਬਾਰ ਆਪਣੀ ਚੀਜ਼ ਦੀ ਸਿਫਤ ਕਰਨੀ ਮਾੜੀ ਹੁੰਦੀ ਆ ਵੀ ਜਿਹੜੀ ਚੀਜ਼ ਆਪਾਂ ਨੂੰ ਦਿੰਦੀ ਆ ਉਹ ਸਾਹਮਣੇ ਦਿੰਦੀ ਆ ਅਗਲੇ ਨੂੰ, ਹਰ ਇੱਕ ਬੰਦੇ ਨੂੰ।
ਠੀਕ ਹੈ, ਠੀਕ ਹੈ। ਪੱਚੀ ਛੱਬੀ ਕਿਲੋ ਕਹਿ ਕੇ ਦੇਵੇਗਾ, ਮਾੜੀ ਹੁੰਦੀ ਹੈ। ਖੜਾਈ ਮਾੜੀ ਜੀ। ਠੀਕ ਹੈ, ਆਪਾਂ ਨਾ ਕੈਮਰਾ ਲਾ ਦਈਏ ਕੱਲਾ ਕੱਲਾ।
ਇਹਦੇ ਵੀ ਜਿੰਨੇ ਜਿੰਨੀਆਂ ਜਿੰਨੀਆਂ ਵੀ ਆਪਣੀਆਂ ਵਹਿੜਾਂ ਨੇ ਸਾਰੀਆਂ ਸਟ੍ਰੈਚ ਆਰਡਰ ਦੀਆਂ ਨੇ, ਕੋਈ ਵੀ ਇਦਾਂ ਦੀ ਨਹੀਂ ਹੈਗੀ ਵੀ ਆਪਾਂ ਕਹਿੰਦੇ ਜਿੱਦਾਂ ਲੂਜ ਆਰਡਰ ਦੀ ਹੁੰਦੀ ਆ।
ਅੱਛਾ, ਠੀਕ ਹੈ,
ਇਹ ਵੀ ਪੂਰੇ ਪੂਰੇ ਫਾਰਮਰ ਬੱਚੀ ਆ, ਜੇ ਤਾਂ ਇਹਦਾ ਮੁੱਲ ਕਰਵਾਉਣਾ ਬਈ ਚਾਹੇ ਨਾ ਇੱਕ ਪੰਜ ਕਰਾ ਲਓ, ਦਸ ਕਰਾ ਲਓ, ਇਹ ਬੱਚੇ ਆਪਾਂ ਪਚਾਨਵੇਂ ਹਜ਼ਾਰ ਰੁਪਇਆ ਦੇਣ ਲੈਣਾ।
ਠੀਕ ਹੈ, ਪਚਾਨਵੇਂ ਹਜ਼ਾਰ।
ਹਾਂ,
ਚਲੋ ਇਹ ਵੀ ਗੱਲ ਤੇਰੀ ਠੀਕ ਹੈ, ਜਾਇਜ਼ ਰੇਟ।
ਕਿਉਂ ਹੁਣ ਬਾਈ ਇਦਾਂ ਦੇਖ, ਆਪਾਂ ਇਹਦੇ ਬੱਚੀ ਹੁਣ ਲੰਬਾਈ ਦੇਖ ਲਾ, ਬਰੀਡ ਕੁਆਲਿਟੀ ਦੇਖ ਲਾ, ਚੱਕਰ ਕੀ ਹੁਣ ਆਪਾਂ ਇਹਨਾਂ ਕਹਿੰਦੇ ਵੀ ਸਵਾ ਲੱਖ ਰੁਪਇਆ, ਬਾਅਦ ਚ ਘਟਣ ਵਧਣ ਵਾਲਾ ਕੋਈ ਕੰਮ ਨਹੀਂ, ਆਪਾਂ ਇਹਦਾ ਪਚਾਨਵੇਂ ਹਜ਼ਾਰ ਰੁਪਇਆ ਲੈਣਾਗਾ।
ਠੀਕ ਹੈ, ਠੀਕ ਹੈ, ਚਲੋ ਇਹ ਵੀ ਤੇਰੀ ਗੱਲ ਠੀਕ ਹੈ। ਹੁਣ ਦੂਜਾ ਪਸ਼ੂ ਆਪਾਂ ਇਹ ਦਿਖਾਤਾ ਹਨਾ, ਤੇ ਇਹਦਾ ਰੇਟ ਕਰਤਾ ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ।
ਤੇ ਬਾਕੀ ਅੱਗੇ ਤੀਜੀ ਗਾਂ ਆ ਗਈ।
ਅੱਗੇ ਆ ਗਈ ਆਪਣੇ ਕੋਲੇ ਵੀਰੇ ਜਰਸੀ, ਜਿਹਨੂੰ ਆਪਾਂ ਕਹਿੰਦੇ ਅੱਜ ਕੱਲ ਵੀ ਜਿਵੇਂ ਹੁਣ ਕਰੇਜ ਆ ਪੰਜਾਬ ਵਾਲੀ ਜਰਸੀ।
ਠੀਕ ਹੈ, ਠੀਕ ਹੈ,
ਹਾਂ, ਇਹ ਡੈਨਮਾਰਕ ਮਿੱਗ ਦੇ ਸੀਮਨ ਦੀ ਆ ਭਰਾ, ਤੇ ਮਿੱਗ ਦੇ ਸੀਮਨ ਦੀ, ਤੇ ਫਸਟ ਦਾ ਇਹਦਾ ਜਿਹੜਾ ਮਿਲਕ ਰਿਕਾਰਡ ਆ ਪੱਚੀ ਤੋਂ ਪਲੱਸ ਦਾ ਹੀ ਆ।
ਡੈਨਮਾਰਕ ਮਿੱਗ ਦੇ। ਠੀਕ ਹੈ, ਪੱਚੀ ਤੋਂ ਪਲੱਸ ਦਾ।
ਇੱਕ ਹਫ਼ਤਾ ਇਹਦਾ ਪੈਂਡਿੰਗ ਆ ਹਲੇ, ਬਿਲਕੁਲ ਜੈਨੂਇਨ ਆਰਡਰ ਜਿੰਨਾ ਹੈਗਾ, ਮੰਨ ਕੇ ਇਹਦੇ ਵਿੱਚ ਕੋਈ ਇਹਦੇ ਸਵੈਲਿੰਗ ਨਹੀਂ, ਕੁਛ ਨਹੀਂ।
ਠੀਕ ਹੈ, ਤੇ ਬਾਕੀ ਹੁਣ ਇਹ ਦੂਜੇ ਸੂਏ ਸੂਗੀ।
ਹਾਂ, ਦੂਜੇ ਸੂਏ ਸੂਗੀ ਬਾਈ, ਇਹਦਾ ਜਮਾ ਦੇਣ ਲੈਣਾ ਮੰਨ ਕੇ ਆਪਾਂ ਲਵਾਂਗੇ ਪਚਾਨਵੇਂ ਹਜ਼ਾਰ। ਜਿੱਦਾਂ ਹੁਣ ਅੱਜ ਅੱਜ ਕੱਲ ਇਦਾਂ ਦੀ ਮਾਰਕੀਟ ਦੇ ਵਿੱਚ ਜਿਹੜੀਆਂ ਬੱਚੀਆਂ ਨੇ ਸਵਾ ਲੱਖ ਤੀਹ ਪੈਂਤੀ ਚਾਲੀ ਉਹ ਆ, ਕਿਉਂਕਿ ਬਾਕੀ ਬਾਈ ਦੇਖ ਜਿੰਨੇ ਵੀ ਜਾਨਵਰ ਆਪਣੇ ਕੋਲ ਬਰੀਡ ਵਾਲੇ ਆ ਤਾਂ ਆਪਾਂ ਬਰੀਡ ਕੁਆਲਿਟੀ ਵਾਲੇ ਹੀ ਕਹਿ ਕੇ ਦੇਣੇ ਆ, ਇਹ ਨਹੀਂ ਹੈਗਾ ਵੀ ਹੋਵੇ ਕ੍ਰਾਸ ਆਪਾਂ ਕੁਝ ਹੋਰ ਕਹਿ ਕੇ ਦੇਵਾਂਗੇ, ਠੀਕ ਹੈ ਨਾ।
ਅੱਛਾ, ਠੀਕ ਹੈ, ਸਮਝ ਗਿਆ ਗੱਲ ਮੈਂ। ਅੱਛਾ, ਫਿਰ ਮੈਨੂੰ ਐਂ ਦੱਸ, ਮੈਨੂੰ ਥੋੜਾ ਜਿਹਾ ਇਹਦਾ ਰੇਟ ਜਾਂ ਜੇ ਲੱਗੀ ਦਾ ਪਚਾਨਵੇਂ ਹਜ਼ਾਰ।
ਇੱਧਰ ਆ ਜਾ ਬਾਈ, ਹੁਣ ਚੈੱਕ ਕਰਾ ਦੇ।
ਆ ਜਾ ਕਰ, ਮੈਂ ਤਾਂ ਫਿਰ ਮੂੰਹ ਤੇ ਹੀ ਗੱਲ ਕਹਿਣਾ ਹੁੰਦਾ।
ਹਾਂ, ਆ ਦੇਖ ਹੁਣ ਚੀਜ਼ਾਂ ਚੈੱਕ ਕਰ ਸਾਰੀਆਂ, ਬਰੀਡ ਕੁਆਲਿਟੀ ਦੇਖ ਸਾਰੀ, ਵੀ ਆਪਾਂ ਜਿੱਦਾਂ ਜਿਹੜੇ ਬੰਦੇ ਹੁਣ ਹਾਂ ਮਾਨਤਾਨ ਕਰ ਦਿਆਂਗੇ ਰਮਨ ਵੀਰੇ।
ਹਾਂ ਠੀਕ ਹੈ, ਲੇਵੇ ਦੀ ਕੁਆਲਿਟੀ ਹੈ। ਮੇਰੇ ਮੈਨੂੰ ਐਂ ਦੱਸ ਦੇ, ਮਾਨ ਤਾਨ ਕਰ ਦੇ ਚੱਲ ਮੇਰੇ।
ਦੇਖ ਜਮਾ ਜਿੰਨਾ ਆਰਡਰ ਇਹਦਾ ਹਲੇ ਜੈਨੂਇਨ ਆਰਡਰ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕੋਈ ਸਵੈਲਿੰਗ ਨਹੀਂ, ਦੇਖ ਕੁਛ ਨਹੀਂ।
ਅੱਛਾ, ਠੀਕ ਹੈ, ਠੀਕ ਹੈ, ਇਹ ਇਹਦਾ ਪਚਾਨਵੇਂ ਹਜ਼ਾਰ ਹੋਗਾ।
ਤੋਰ ਦੇ ਤੋਰ ਦੇ, ਇੱਕ ਹਫ਼ਤਾ ਬਾਕੀ ਆ ਬਾਈ।
ਦਿਨ ਕਿੰਨੇ ਕੁ ਲੈ ਜੂਗੀ? ਹਫ਼ਤਾ ਲੈ ਜੂ।
ਹਾਂ,
ਠੀਕ ਹੈ ਭਾਈ, ਇਹਨੂੰ ਵੀ ਬੰਨ ਦੇ ਕਰਾਂ। ਤੇ ਬਾਕੀ ਇੱਧਰ ਆ ਗਈ ਆਪਣੀ ਆਹ ਡੱਬੀ ਹੈ ਸ਼ਹਿਰ ਚ ਆ ਗਈ ਕਿ ਕਿਹੜੀ ਐਚ ਐਫ ਇਹ?
ਐਰ ਸ਼ਹਿਰ ਚ ਆ ਗਈ ਵੀਰੇ, ਐਰ ਸ਼ਹਿਰ ਚ।
ਅੱਛਾ, ਇਹ ਆਪਾਂ ਬਾਹਲੀ ਨਹੀਂ ਕਹਿ ਸਕਦੇ ਹਨਾ ਪ੍ਰਦੀਪ?
ਨਹੀਂ ਨਹੀਂ ਵੀਰੇ, ਐ ਨਹੀਂ ਜੇ ਆਪਾਂ ਕਹੀਏ ਵੀ ਇੱਕ ਸੌ ਇੱਕ ਪਰਸੈਂਟ ਉਹਦਾ ਨਹੀਂ ਕਹਿ ਸਕਦੇ ਵੀ ਹੈਗੀ ਐਰ ਸ਼ਹਿਰ ਦੇ ਵਿੱਚ ਆ, ਵੀ ਜਿਵੇਂ ਆਪਾਂ ਕਹਦੇ ਵੀ ਪਚਾਸੀ ਪਰਸੈਂਟ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹਦਾ ਬਾਈ ਦੇਣ ਇਹ ਦੂਜਾ ਸੂਆ ਸੂਗੀ, ਦੇਣ ਲੈਣੇ ਦਾ ਸੱਤਰ ਹਜ਼ਾਰ ਰੁਪਇਆ ਹੈਗਾ ਫਾਈਨਲ।
ਇਹ ਇਹ ਕਿੰਨਵੇਂ ਸੂਏ ਸੂਗੀ? ਅੱਛਾ, ਠੀਕ ਹੈ, ਇਹਦਾ ਸੱਤਰ ਹਜ਼ਾਰ ਰੁਪਏ। ਦੁੱਧ ਕਿੰਨਾ ਕੁ ਪਾ ਦੂ ਪ੍ਰਦੀਪ?
ਹਾਂ, ਪੱਚੀ ਪੱਚੀ ਕਿਲੋ ਦੁੱਧ ਕੱਢੀ ਜੂ ਵੀਰੇ ਆਰਾਮ ਨਾਲ, ਹੱਥੀ ਚਵਾਈ ਤੋਂ ਆਈ ਆ ਲੋਕਲ ਜ਼ਿਮੀਂਦਾਰਾਂ ਕੋਲੋਂ।
ਪੱਚੀ ਕਿਲੋ ਦੁੱਧ। ਠੀਕ ਹੈ।
ਹਾਂ
ਬਾਕੀ ਭਾਈ ਥਣ ਥੁਣ ਮੈਨੂੰ ਐਂ ਦੱਸ ਪ੍ਰਦੀਪ, ਇਹਦੇ ਮੂਹਰਲੇ ਥੋੜੇ ਜਿਹੇ ਵੱਡੇ ਐ, ਤੋਰੀ ਮਾੜੀ ਜੀ।
ਹਾਂ ਵੀਰੇ, ਆਮ ਥੋੜਾ ਜਿਹਾ ਮੰਨ ਕੇ ਮੂਹਰਲੇ ਵੱਡੇ ਆ, ਪਿਛਲੇ ਦੇ ਅੱਗੇ ਇੱਧਰ ਦੇਖ ਵੀਰੇ, ਰੋਕ ਪੁੱਤਰ, ਆ ਦੇਖ ਹੁਣ ਤੇ ਜਿੱਦਾਂ ਮੰਨ ਕੇ ਪਿਛਲੇ ਦਾ ਸਾਈਜ਼ ਇੱਕ ਆ, ਮੂਹਰਲੇ ਦਾ ਲੱਗਾ ਵੀਰੇ
ਹਾਂ ਠੀਕ ਹੈ, ਠੀਕ ਹੈ, ਇਹ ਇਹ ਮਤਲਬ ਥਣਾ ਥੁਣਾ ਦੇ ਓਕੇ ਹੈ।
ਬਿਲਕੁਲ ਬਾਈ।
ਚਲੋ ਠੀਕ ਹੈ, ਇਹਦਾ ਪ੍ਰਦੀਪ ਦੁੱਧ ਕਿੰਨਾ ਕੁ ਪਾ ਦੂਗੀ?
ਲੈ ਜਾ ਬਾਈ, ਦੁੱਧ ਬਾਈ ਚੌਵੀ ਪੱਚੀ ਕਿਲੋ ਪਾ ਦੂਗੀ।
ਠੀਕ ਹੈ, ਚਲੋ ਇੱਕ ਆਪਾਂ ਤੁਹਾਨੂੰ ਨਾ ਹੁਣ ਆਪਾਂ ਇਹ ਕਿਹੜੀ ਆ ਗਈ ਬਈ ਓਏ?
ਹਾਂ, ਇਹ ਆ ਗਈ ਸਾਹੀਵਾਲ ਬਾਈ।
ਸਾਹੀਵਾਲ।
ਠੀਕ ਹੈ। ਸਾਹੀਵਾਲ ਦੇ ਵਿੱਚ ਮੈਨੂੰ ਐਂ ਦੱਸ, ਇਹ ਪ੍ਰੋਪਰ ਪੈਂਦੀ ਹੈ ਪਿਓਰ?
ਪੂਰੀ ਵੀਰੇ, ਪੂਰੀ ਪ੍ਰੋਪਰ ਪੈਂਦੀ ਆ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਵੀ ਇਹਦੇ ਵਿੱਚ ਨਹੀਂ ਪੈਂਦੀ। ਗਲ ਕੰਬਲ ਸਾਰਾ ਕੁਛ ਏ ਟੂ ਜ਼ੈਡ, ਠੰਡੀ ਸੀਲ ਆ ਸਾਰਾ ਕੁਛ ਵੀਰੇ, ਠੰਡੀ ਸੀਲ ਆ, ਬਹੁਤ ਵਧੀਆ ਪਿਆਰੀ।
ਗੱਲ ਪੱਕੀ ਹੈ ਹਨਾ। ਝਾਲਰਾਂ ਝੂਲਰਾਂ ਦੀ ਵੀ ਪੂਰੀ। ਹੂੰ ਠੀਕ ਹੈ। ਇਹ ਇੱਕ ਗਰਮ ਹੁੰਦੀਆਂ ਇਹ?
ਨਹੀਂ ਨਹੀਂ ਵੀਰੇ, ਇਹ ਤਾਂ ਆਪਣੇ ਆਪਣੇ ਕੋਲੇ ਵੀਡੀਓ ਮਾਲਕਾਂ ਦੇ ਘਰ ਦੀ ਜਿੱਥੋਂ ਲਈ ਆ।
ਅੱਛਾ ਅੱਛਾ
ਇਹਨੇ ਮੰਨ ਕੇ ਤੇਰਾਂ ਕਿਲੋ ਦੁੱਧ ਦਿੱਤਾ, ਆਪਾਂ ਕਹਿੰਦੇ ਨੇ ਪੰਦਰਾਂ ਦਿੱਤਾ, ਸਤਾਰਾਂ ਦਿੱਤਾ, ਨਹੀਂ ਵੀਰੇ ਤੇਰਾਂ ਕਿਲੋ ਦੁੱਧ ਦਿੱਤਾ ਪਲੂਨ ਨੇ, ਮੰਨ ਕੇ ਥਣਾ ਥੁਣਾ ਦੀ ਲੇਵੇ ਦੀ ਸਾਫ ਆ।
ਅੱਛਾ, ਹੁਣ ਦੇਖੋ ਹਨਾ ਵੀ
ਹਾਂ ਬਾਈ, ਬਾਕੀ ਦੇਖਣਾ ਕੋਈ ਵੀ ਜਾਨਵਰ ਆ ਕਿਤੋਂ ਵੀ ਅਗਲਾ ਕੋਈ ਲੈਂਦਾ, ਦੇਖ ਇਹਦੇ ਵਿੱਚ ਵਪਾਰੀ ਦੇ ਕਰੇ ਕੋਈ ਨਹੀਂ ਬਣਦੀ ਹੈਗੀ ਵੀ ਆਪਦੀ ਦੇਖ ਸਮਝ ਨਾਲ ਹੀ ਲੈਣੀ ਚਾਹੀਦੀ ਚੀਜ਼ ਤਾਂ।
ਹਾਂ ਸਮ ਬਾਕੀ ਪ੍ਰਦੀਪ, ਜਿਵੇਂ ਤੂੰ ਪਹਿਲਾਂ ਕਿਹਾ ਸੀ ਘਰੇ ਆ ਕੇ ਦੇਖ ਪਰਖ ਕੇ ਹਨਾ, ਉਹ ਕੋਈ ਨਹੀਂ ਹੈਗਾ ਵੀ ਮਤਲਬ ਆਨਲਾਈਨ ਇੱਥੇ ਆਓ ਤੇ।
ਹਾਂ, ਤਸੱਲੀ ਕਰਕੇ ਲੈ ਕੇ ਜਾਓ ਬਾਈ ਹਨਾ, ਹਾਂ ਆ ਕੇ ਵੀਰੇ ਤਸੱਲੀ ਕਰੋ ਆਪਦੀ।
ਬਾਕੀ ਪ੍ਰਦੀਪ ਮੈਨੂੰ ਐਂ ਦੱਸ ਫਿਰ, ਇਹ ਜਿਹੜਾ ਹੈਗਾ ਦੂਜਾ ਸੂਆ ਸੂਗੀ, ਠੀਕ ਹੈ, ਤੇ ਇਹਦਾ ਫਿਰ ਦੁੱਧ ਦੀ ਜਿਹੜੀ ਕੰਪੈਸਿਟੀ?
ਹਾਂ ਬਾਈ, ਦੁੱਧ ਦਾ ਬਾਈ ਪਤਾ ਕੀ ਗੱਲ ਆ, ਜਿਹੜੇ ਜਿਹਨੇ ਹੁਣ ਘਰੇ ਆਪਾਂ ਦੁੱਧ ਪੀਣ ਨੂੰ ਲੈਣੀ ਆ ਉਹਦੇ ਲਈ ਤਾਂ ਇਹ ਟੌਪ ਦੀ ਚੀਜ਼ ਹੁੰਦੀ ਆ।
ਸਮਝ ਗਿਆ ਗੱਲ,
ਹਾਂ, ਕਿਉਂਕਿ ਇਹਦਾ ਦੁੱਧ ਮੱਝਾਂ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੁੰਦਾ,
ਸਮਝ ਗਿਆ ਗੱਲ ਮੈਂ ਤੇਰੀ। ਠੀਕ ਹੈ, ਹੁਣ ਮਤਲਬ ਵੀ ਇਹ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਦੇਈ ਚੱਲੂ।
ਕਿਉਂਕਿ ਦੁੱਧ ਦਾ ਦੇਖ ਇਹ ਕਹਿਣ ਨੂੰ ਆਰਾਮ ਨਾਲ ਵੀਰੇ ਖੁੱਲਾ ਕੋਈ ਰੋਲ।
ਠੀਕ ਹੈ, ਇਹਦਾ ਕੀ ਰੇਟ ਰਹੂਗਾ ਪ੍ਰਦੀਪ?
ਇਹਦਾ ਪੈਂਹਠ ਹਜ਼ਾਰ ਰੁਪਏ ਬਾਈ,
ਪੈਂਹਠ ਹਜ਼ਾਰ ਰੁਪਈਆ। ਇਹ ਮਾਨਤਾਨ ਮਾਨਤਾਨ ਹੋ ਗਈ।
ਮਾਨਤਾਨ ਕਰਦਾ ਜੀ। ਗਾਂ ਜਿਹੜੀ ਮਰਜ਼ੀ ਲੈ ਲੈ ਵੀਰੇ, ਮਾਨਤਾਨ ਤਾਂ ਚਲੋ ਐਡੀ ਦੂਰੋਂ ਬੰਦਾ ਆਉਂਦਾ ਜਦੋਂ ਹਨਾ।
ਠੀਕ ਹੈ, ਨਹੀਂ ਸਹੀ ਗੱਲ ਹੈ ਤੇਰੀ।
ਹਾਂ
ਬਾਕੀ ਥਣਾ ਥੁਣਾ ਦੀ ਤੇਰੀ ਗਾਰੰਟੀ ਹੋਊ।
ਬਿਲਕੁਲ ਵੀਰੇ,
ਠੀਕ ਹੈ, ਤੇ ਆਜੋ। ਅੱਛਾ ਪ੍ਰਦੀਪ, ਹੁਣ ਲਾਸਟ ਲਾਸਟ ਦੇ ਉੱਤੇ ਆਪਾਂ ਜੇ ਗੱਲ ਕਰੀਏ, ਕੁਝ ਕਹਿਣਾ ਚਾਹੁੰਦਾ ਹੋਵੇਂ ਦਰਸ਼ਕਾਂ ਨੂੰ?
ਉਹ ਸਿੰਘ ਵਾਲੇ ਬਾਈ। ਬਾਕੀ ਆਪਣੇ ਕੋਲ ਰੂਟੀਨ 'ਚ ਚਲੋ ਜਾਨਵਰ ਹੁੰਦੇ ਹੀ ਨੇ, ਮੰਨ ਕੇ ਵੀਹ ਤੀਹ ਜਾਨਵਰ ਆਪਣੇ ਕੋਲ ਹਰ ਟਾਈਮ ਹੁੰਦੇ ਆ।
ਠੀਕ ਹੈ ਠੀਕ ਹੈ
ਵੀ ਗਾਵਾਂ ਹੋਰ ਵੀ ਆਪਣੇ ਕੋਲ ਖੜੀਆਂ ਨੇ, ਫਿਰ ਵੀਡੀਓ ਵੱਡੀ ਬਣ ਜਾਂਦੀ ਆ, ਅਗਲਾ ਕਹਿੰਦਾ ਹਨਾ ਕੱਚੀਆਂ ਗਾਵਾਂ ਵੀ ਖੜੀਆਂ ਨੇ।
ਠੀਕ ਹੈ, ਮੈਂ ਤਾਂ ਹੀ ਦੋ। ਅੱਛਾ
ਹਰ ਤਰ੍ਹਾਂ ਦਾ ਜਾਨਵਰ ਹੁੰਦਾ ਬਾਈ ਆਪਣੇ ਕੋਲ।
ਠੀਕ ਹੈ, ਗੱਲ ਤੇਰੀ ਵੀ ਛੋਟੇ ਭਾਅ ਵਾਲਾ ਵੀ ਵੱਡੇ ਭਾਅ ਵਾਲਾ।
ਹਾਂ ਹਾਂ, ਛੋਟੇ ਭਾਅ ਵਾਲਾ ਮੱਝਾਂ ਗਾਵਾਂ।
ਅੱਛਾ ਪ੍ਰਦੀਪ, ਹੁਣ ਲਾਸਟ ਤੇ ਇੱਕ ਤੇਰਾ ਨੰਬਰ ਬੋਲ ਦੇ।
ਪਚਾਨਵੇਂ ਤਿੰਨ ਸੌ ਅੱਠ ਬਈ ਜ਼ੀਰੋ ਉੱਨੀ ਛਪੰਜਾ।
ਠੀਕ ਹੈ ਪ੍ਰਦੀਪ, ਤੇਰਾ ਧੰਨਵਾਦ। ਤੇ ਆਪਾਂ ਅਗਲੀ ਵੀਡੀਓ ਪਸ਼ੂਆਂ ਦੀ ਜਿਹੜੀ ਹੈਗੀ ਹੈ ਗਾਂ ਮੱਝਾਂ ਦੀ, ਉਹ ਵੀ ਲੈ ਕੇ ਆਉਂਦੇ ਆ, ਤੇ ਸ਼ੇਅਰ ਜ਼ਰੂਰ ਕਰਿਓ ਭਾਈ ਦਰਸ਼ਕੋ।
ਬਹੁਤ ਧੰਨਵਾਦ ਵੀਰੇ। ਹਾਂ ਹੋਰੇ,
ਧੰਨਵਾਦ ਪ੍ਰਦੀਪ ਬਾਈ।
ਧੰਨਵਾਦ।